ਅੱਜ ਤੁਹਾਨੂੰ ਦੱਸੂੰਗਾ ਮਲਾਈ ਦੇ ਵਿੱਚੋਂ ਮੱਖਣ ਕੱਢਣ ਦਾ ਸੌਖਾ ਤਰੀਕਾ। ਆਹ ਦੇਖੋ, ਡਰਿੱਲ ਦੇ ਬਿੱਟ ਨਾਲ ਇੱਕ ਕੜਛੀ ਕਲੰਪਾਂ ਨਾਲ ਟਿਕਾ ਲਈ ਆ ਮੈਂ। ਹੁਣ ਦੇਖੋ, ਡਰਿੱਲ ਦੀ ਸਹਾਇਤਾ ਨਾਲ ਕਿੱਦਾਂ ਇਹਦੇ ਵਿੱਚੋਂ ਮੱਖਣ ਕੱਢੂੰਗਾ ਮਲਾਈ ਦੇ ਵਿੱਚੋਂ। ਆਹ ਦੇਖੋ। ਦੇਖੋ ਦੋਸਤੋ, ਇਹ ਤਕਨੀਕ ਨਾਲ ਬਹੁਤ ਜਲਦੀ ਮੱਖਣ ਨਿਕਲ ਕੇ ਤੁਹਾਡੇ ਸਾਹਮਣੇ ਆ ਜਾਊਗਾ, ਵੱਧ ਤੋਂ ਵੱਧ 5 ਮਿੰਟਾਂ ਦੇ ਵਿੱਚ। ਬਸ ਦੋਸਤੋ, 1-2 ਮਿੰਟ ਦੀ ਗੇਮ ਰਹਿ ਗਈ ਆ। 2 ਮਿੰਟਾਂ 'ਚ ਮੱਖਣ ਨਿਕਲ ਕੇ ਤੁਹਾਡੇ ਸਾਹਮਣੇ ਆ ਜਾਣਾ। ਦੇਖਿਓ ਦੋਸਤੋ। ਦੋਸਤੋ, ਸਰਦੀਆਂ ਦੇ ਵਿੱਚ ਮਲਾਈ ਦੇ ਵਿੱਚੋਂ ਮੱਖਣ ਕੱਢਣਾ ਸਭ ਤੋਂ ਔਖਾ ਕੰਮ ਆ। ਹੱਥ ਦੁਖਣ ਲੱਗ ਜਾਂਦੇ ਆ ਵੀ ਮਲਾਈ ਦੇ ਵਿੱਚੋਂ ਮੱਖਣ ਨਹੀਂ ਨਿਕਲਦਾ। ਐਂਡ ਤੇ ਆ ਕੇ ਬੰਦਾ ਇੱਦਾਂ ਹੀ ਰੱਖ ਦਿੰਦਾ ਵੀ ਹੁਣ ਛੱਡੋ ਯਾਰ, ਹੁਣ ਫਿਰ ਕੱਲ੍ਹ ਦੇਖਾਂਗੇ। ਪਰ ਇਸ ਤਰੀਕੇ ਨਾਲ ਤੁਹਾਡਾ 5 ਤੋਂ 7 ਮਿੰਟਾਂ ਦੇ ਵਿੱਚ ਮੱਖਣ ਨਿਕਲ ਕੇ ਤਿਆਰ ਹੋ ਜਾਂਦਾ ਆ। ਇਹ ਆਊਗਾ ਮੱਖਣ ਨਿਕਲ ਕੇ। ਦੇਖੋ ਦੋਸਤੋ, ਗਾੜ੍ਹਾ ਹੁਣ ਮਲਾਈ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਆ। ਦੇਖੋ, ਬਸ ਹੁਣ ਇੱਕ ਅੱਧੇ ਮਿੰਟ ਦੀ ਗੱਲ ਰਹਿ ਗਈ ਆ। ਦੇਖੋ ਦੋਸਤੋ, ਮਲਾਈ ਕਿੰਨੀ ਗਾੜ੍ਹੀ ਹੋ ਗਈ ਆ। ਬਸ ਹੁਣ ਕੁਛ ਸੈਕਿੰਡ ਦੀ ਦੇਰ ਆ, ਤੁਹਾਡੇ ਸਾਹਮਣੇ ਮੱਖਣ ਨਿਕਲ ਕੇ ਆ ਜਾਊਗਾ। ਦੇਖੋ ਦੋਸਤੋ। ਦੋਸਤੋ, ਦੇਖੋ, ਤੁਹਾਡੇ ਸਾਹਮਣੇ ਮੱਖਣ ਨਿਕਲ ਕੇ ਤਿਆਰ ਹੋ ਗਿਆ। ਬਸ ਮਲਾਈ ਗਾੜ੍ਹੀ ਹੋ ਗਈ ਬਿਲਕੁਲ। ਡਰਿੱਲ ਨੂੰ ਘੁੰਮਣ 'ਚ ਦਿੱਕਤ ਹੋ ਰਹੀ ਹੁਣ। ਬਸ ਦੋਸਤੋ।
ਦੋਸਤੋ, ਦੇਖੋ, ਮੱਖਣ ਨਿਕਲ ਕੇ ਲਗਭਗ ਤਿਆਰ ਆ। ਮੱਖਣ ਨਿਕਲ ਕੇ ਤਿਆਰ ਹੋ ਗਿਆ। ਆਹ ਦੇਖੋ, ਇਹਦਾ ਨਿਚੋੜ ਨਿਚੋੜ ਕੇ ਤੁਸੀਂ ਸਾਰਾ ਵਿੱਚੋਂ ਦੀ ਕੱਢ ਦੇਣਾ ਉਹਦੇ ਲੱਸੀ। ਤੇ ਆਹ ਦੇਖੋ ਦੋਸਤੋ, ਆਹ ਦੇਖੋ ਕਿੰਨਾ ਵੱਡਾ ਗੋਲਾ ਮੱਖਣ ਦਾ ਕੱਢਿਆ ਮੈਂ ਮਲਾਈ ਦੇ ਵਿੱਚੋਂ। ਹਲੇ ਥੋੜ੍ਹਾ ਜਿਹਾ ਹੋਰ ਆ। ਦੋਸਤੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਵੱਧ ਤੋਂ ਵੱਧ ਸਪੋਰਟ ਕਰੋ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। Thank you.